ਕਿਤਾਬ bipran ki reet ton Sach Da Marg ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, 8ਵੇਂ ਕਾਂਡ ਦਾ 42ਵਾਂ ਭਾਗ, ਜੋ ਕਿਛ ਕੀਆ ਸੋ ਮਨ ਕੀਆ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। hindu ਧਰਮ ਵਿੱਚ ਪਾਪ ਕਰਮਾਂ ਦੀ ਅਤੇ ਪੁੰਨ ਕਰਮਾਂ ਦੀ ਬੜੀ ਲੰਬੀ ਲਿਸਟ ਹੈ। ਬ੍ਰਾਹਮਣੀ ਗ੍ਰੰਥਾਂ ਵਿੱਚ ਇਸ ਬਾਰੇ ਪੂਰਾ ਵੇਰਵਾ ਹੈ ਕਿ ਜਿਹੜਾ ਕਰਮ ਕਰਨ ਨਾਲ ਕੀ ਪਾਪ ਲੱਗਦਾ ਹੈ ਅਤੇ ਕਿਹੜੇ ਪਾਪ ਦੇ ਕਾਰਨ ਕਿਸ ਪ੍ਰਕਾਰ ਦੇ ਦੁਖਦਾਈ ਨਰਕਾਂ ਵਿੱਚ ਪੈਣਾ ਪੈਂਦਾ ਹੈ। ਇਸੇ ਤਰ੍ਹਾਂ ਪੁੰਨ ਕਰਮਾਂ ਦਾ ਬੜਾ ਲੰਬਾ ਚੌੜਾ ਜ਼ਿਕਰ ਹੈ। ਪੁੰਨ ਕਰਮ ਕਿਹੜੇ-ਕਿਹੜੇ ਹਨ ਅਤੇ ਉਹਨਾਂ ਨਾਲ ਕਿੰਨੇ-ਕਿੰਨੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਬ੍ਰਾਹਮਣਾਂ ਦੀ ਸਹਾਇਤਾ ਨਾਲ ਮਨੁੱਖ ਪੁੰਨ ਕਰਮਾਂ ਦੀ ਗਿਣਤੀ ਵਧਾ ਕੇ ਸੁਰਗ ਭੋਗਣ ਦਾ ਹੱਕਦਾਰ ਬਣ ਜਾਂਦਾ ਹੈ। ਪਾਪਾਂ ਨਾਲੋਂ ਪੁੰਨ ਕਰਮਾਂ ਦੇ ਵਧਾ ਸਕਣ ਦੇ ਵੇਰਵੇ ਦਾ ਗਿਆਨ ਵੇਦਾਂ ਤੋਂ ਹੀ ਮਿਲਣਾ ਆਰੰਭ ਹੋ ਜਾਂਦਾ ਹੈ। ਸਿਮਰਤੀਆਂ, ਸ਼ਾਸਤਰਾਂ, ਪੁਰਾਣਾਂ ਆਦਿ ਸਭ ਵਿੱਚੋਂ ਬ੍ਰਾਹਮਣ ਲੋਕ ਇਸ ਵੇਰਵੇ ਬਾਰੇ ਪੜ੍ਹ ਸੁਣਾਉਂਦੇ ਹਨ। ਇਸ ਤੱਥ ਦੀ ਪੁਸ਼ਟੀ ਗੁਰਬਾਣੀ ਦੇ ਬੇਅੰਤ ਸ਼ਬਦ ਕਰਦੇ ਹਨ। ਉਦਾਹਰਨ ਵਜੋਂ, ਵੇਦ ਪੁਕਾਰੇ ਪੁੰਨ ਪਾਪ ਸੁਰਗ ਨਰਕ ਕਾ ਬੀਓ, ਪੰਨਾ 1243। ਸਿਮਰਤ ਸਾਸਤ ਸਾਜੀਅਨ ਪਾਪ ਪੁੰਨ ਗਣਤ ਗਣੀਨੀ, ਪੰਨਾ 949। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ ਨਰਕ ਸੁਰਗ ਫਿਰ ਫਿਰ ਅਵਤਾਰ, ਪੰਨਾ 385। ਲਗਭਗ ਇਹ ਸਾਰੇ ਧਰਮਾਂ ਦੇ ਆਗੂਆਂ ਕੋਲੋਂ ਪਾਪ ਕਰਮਾਂ ਅਤੇ ਪੁੰਨ ਕਰਮਾਂ ਦੇ ਵੇਰਵੇ ਵਾਲੀ ਸੂਚੀ ਪ੍ਰਾਪਤ ਹੋ ਸਕਦੀ ਹੈ। ਸ਼ਾਇਦ ਸਾਨੂੰ ਸਾਰਿਆਂ ਗੁਰਸਿੱਖਾਂ ਨੂੰ ਇਹ ਪਤਾ ਨਾ ਹੋਵੇ ਕਿ ਪਾਪ ਦਾ, ਪਾਪੀ ਦਾ ਅਤੇ ਪੁੰਨ ਅਥਵਾ ਪੁੰਨੀ ਦਾ ਜ਼ਿਕਰ ਤਾਂ ਗੁਰਬਾਣੀ ਵਿੱਚ ਬਹੁਤ ਆਇਆ ਹੈ, ਪਰ ਜੇ ਸਤਿਗੁਰਾਂ ਨੂੰ ਇਹ ਪੁੱਛ ਲਈਏ ਕਿ ਕਿਹੜਾ ਕਰਮ ਕੰਮ ਪਾਪ ਹੈ, ਤਾਂ ਇੱਕ ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ, ਪੰਨਾ 1200। ਫਰਮਾਨ ਤੋਂ ਛੁੱਟ ਹੋਰ ਅਜਿਹਾ ਕੋਈ ਗੁਰੂ ਫਰਮਾਨ ਗੁਰਬਾਣੀ ਵਿੱਚੋਂ ਨਹੀਂ ਮਿਲਦਾ ਜਿਸ ਵਿੱਚ ਇਸ ਤਰ੍ਹਾਂ ਕਿਸੇ ਕਰਮ ਨੂੰ ਨਿਖਾਰ ਕੇ ਪਾਪ ਕਿਹਾ ਗਿਆ ਹੋਵੇ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਕਰਮ ਨੂੰ ਚੰਗਾ ਜਾਂ ਮਾੜਾ ਤਾਂ ਬੇਸ਼ੱਕ ਕਹਿੰਦੇ ਹੋਣਗੇ, ਪਰ ਕਿਸੇ ਕਰਮ ਨੂੰ ਪੁੰਨ ਕਰਮ ਹੋਣ ਦੀ ਗੱਲ ਕਿਸੇ ਥਾਂ ਨਹੀਂ ਕੀਤੀ। ਸਗੋਂ ਪੁੰਨ ਕਰਮ ਦੋਇ ਏਕ ਸਮਾਨ, ਪੰਨਾ 325 ਅਤੇ ਪਾਪ ਪੁੰਨ ਅਤੇ ਉਸ ਤੋਂ ਮਿਲਦੇ ਸੁਰਗ ਨਰਕ ਦੇ ਝਮੇਲੇ ਬਾਰੇ ਗੁਰਬਾਣੀ ਦੇ ਵਿੱਚ ਇਉਂ ਫਰਮਾਨ ਕੀਤਾ ਹੈ: ਪਾਪ ਪੁੰਨ ਤੈ ਭਈ ਕਹਾਵਤ, ਕੋ ਨਰਕ ਕੋ ਸੁਰਗ ਬੰਛਾਵਤ। ਪੰਨਾ 291। ਪਾਪਾਂ ਬਾਰੇ ਗੁਰਬਾਣੀ ਵਿੱਚ ਅਜਿਹੇ ਸ਼ਬਦ ਵੀ ਹਨ: ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ, ਪੰਨਾ 546। ਕਰ ਕਰ ਪਾਪ ਦਰਬ ਕੀਆ ਵਰਤਣ ਕੈ ਤਾਈ, ਪੰਨਾ 809। ਪਾਪਾਂ ਬਾਝੋਂ ਹੋਵੈ ਨਾਹੀ, ਮੋਇਆਂ ਸਾਥ ਨਾ ਜਾਈ, ਪੰਨਾ 417। ਅਜਿਹੇ ਕਈ ਗੁਰੂ ਸ਼ਬਦਾਂ ਤੋਂ ਸ਼ੰਕਾ ਉਪਜਣਾ ਕੁਦਰਤੀ ਗੱਲ ਹੈ ਕਿ ਜਦ ਗੁਰਬਾਣੀ ਵਿੱਚ ਕਿਸੇ ਕਰਮ ਨੂੰ ਪਾਪ ਕਿਹਾ ਹੀ ਨਹੀਂ, ਤਾਂ ਫਿਰ ਇਹਨਾਂ ਜਾਂ ਅਜਿਹੇ ਹੋਰ ਗੁਰੂ ਫਰਮਾਨਾਂ ਵਿੱਚ ਸਤਿਗੁਰਾਂ ਨੇ ਕਿਹੜੇ ਪਾਪ ਕਰਮਾਂ ਦੀ ਗੱਲ ਕੀਤੀ ਹੈ। ਗੁਰਮਤਿ ਦੇ ਇਸ ਸਿਧਾਂਤ ਨੂੰ ਸਮਝਣ ਲਈ ਰੋਜ਼ ਵਾਪਰ ਰਹੇ ਬੇਅੰਤ ਅਜਿਹੇ ਹਾਲਾਤਾਂ ਨੂੰ ਛੱਡ ਕੇ ਉਦਾਹਰਨ ਵਜੋਂ ਕੁਝ ਇਤਿਹਾਸਕ ਘਟਨਾਵਾਂ ਵਿਚਾਰ ਅਧੀਨ ਲਿਆਉਂਦੇ ਹਾਂ। ਨੰਬਰ 1, ਡਾਕੇ ਮਾਰਨੇ ਅਤੇ ਕਤਲ ਕਰਨੇ ਵੱਡੇ ਪਾਪ ਮੰਨੇ ਗਏ ਹਨ। ਸਰਕਾਰਾਂ ਨੇ ਅਜਿਹੇ ਦੋਸ਼ੀਆਂ ਦੀ ਸਜ਼ਾ ਮੌਤ ਅਥਵਾ ਉਮਰ ਕੈਦ ਰੱਖੀ ਹੋਈ ਹੈ। ਅਹਿਮਦ ਸ਼ਾਹ ਅਬਦਾਲੀ ਨੇ ਡਾਕਾ ਮਾਰਿਆ, ਕਈ ਮਨੁੱਖ ਜ਼ਖਮੀ ਹੋਏ, ਕਈ ਕਤਲ ਕਰ ਦਿੱਤੇ ਗਏ ਅਤੇ ਧਨ ਦੌਲਤ, ਜਵਾਨ ਧੀਆਂ ਭੈਣਾਂ ਆਦਿ ਖੋਹਾ ਖਾਹੀ ਹੋਈ। ਫਿਰ ਸਿੰਘਾਂ ਨੇ ਅਹਿਮਦ ਸ਼ਾਹ ਦੀ ਫੌਜ ਤੇ ਡਾਕਾ ਮਾਰਿਆ। ਉਸ ਡਾਕੇ ਵਿੱਚ ਵੀ ਲੋਕ ਜ਼ਖਮੀ ਹੋਏ ਅਤੇ ਕਈ ਮਨੁੱਖ ਜਾਨ ਗੁਆ ਬੈਠੇ। ਖੋਹਾ ਖਾਹੀ ਇੱਥੇ ਵੀ ਹੋਈ। ਦੋਹੀਂ ਥਾਈਂ ਡਾਕਾ ਵੱਜਾ, ਕਤਲ ਹੋਏ ਅਤੇ ਖੋਹਾ ਖਾਹੀ ਵੀ ਹੋਈ। ਪਰ ਕੀ ਕਾਰਨ ਹੈ ਕਿ ਇੱਕ ਡਾਕੇ ਨੂੰ ਲੋਕ ਵੱਡੇ ਜ਼ਾਬਰ ਦਾ ਜ਼ੁਲਮੀ ਕਾਰਾ ਕਹਿ ਕੇ ਨਿੰਦਿਆ ਕਰਦੇ ਹਨ ਅਤੇ ਦੂਜੇ ਨੂੰ ਵੱਡੇ ਉਪਕਾਰ ਦਾ ਕੰਮ ਮੰਨ ਕੇ ਡਾਕਾ ਮਾਰਨ ਵਾਲੇ ਖਾਲਸਾ ਜੀ ਦੇ ਸੋਹਲੇ ਗਾ ਰਹੇ ਹੁੰਦੇ ਹਨ? ਕਾਰਨ ਕੇਵਲ ਮਨ ਦੀ ਅਵਸਥਾ ਹੈ। ਇੱਕ ਡਾਕਾ ਜ਼ਾਲਮਾਂ ਲੁਟੇਰਿਆਂ ਦੇ ਮਨ ਦੀ ਲਾਲਚੀ ਲੰਪਟੀ ਰੁਚੀ ਨੇ ਮਰਵਾਇਆ। ਇਸ ਡਾਕੇ ਵਿੱਚ ਲੁਟੇਰਿਆਂ ਨੇ ਨਿਤਾਣਿਆਂ ਦੀ ਕਮਾਈ ਲੁੱਟ ਖਾਣ ਲਈ ਅਤੇ ਬਹੂ ਬੇਟੀਆਂ ਦੀ ਇੱਜ਼ਤ ਬਰਬਾਦ ਕਰਨ ਲਈ ਅਥਵਾ ਉਹਨਾਂ ਨੂੰ ਗੁਲਾਮ ਬਣਾਉਣ ਲਈ ਕਈ ਲਾਚਾਰ ਮਨੁੱਖਾਂ ਨੂੰ ਕਤਲ ਕੀਤਾ, ਕਈਆਂ ਨੂੰ ਬੁਰੀ ਤਰ੍ਹਾਂ ਘਾਇਲ ਕਰਕੇ ਤਬਾਹ ਬਰਬਾਦ ਕਰ ਦਿੱਤਾ। ਦੂਜਾ ਡਾਕਾ ਮਾਰਨ ਵਾਲੇ ਮਰਜੀਵੜਿਆਂ ਦਾ ਮਨ ਜ਼ਾਲਮ ਨੂੰ ਮਿਟਾਉਣ ਲਈ ਸਿਰੜ ਧਾਰਨ ਕਰ ਚੁੱਕਾ ਸੀ। ਇਹਨਾਂ ਕੋਲੋਂ ਲੁੱਟੇ ਪੁੱਟੇ ਮਜ਼ਲੂਮਾਂ ਦੇ ਹੌਕੇ ਨਹੀਂ ਸਨ ਸੁਣੇ ਜਾ ਰਹੇ। ਆਪਣੇ ਤੋਂ ਕਈ ਗੁਣਾ ਵੱਧ ਗਿਣਤੀ ਵਾਲੇ ਜਰਵਾਣਿਆਂ ਕੋਲੋਂ ਖੋਹਿਆ ਹੋਇਆ ਮਾਲ ਖੋਹ ਕੇ ਹੱਕਦਾਰਾਂ ਨੂੰ ਪਹੁੰਚਾਉਣ ਲਈ ਕਫਨ ਸਿਰਾਂ ਤੇ ਬੰਨ੍ਹ ਲਏ ਸਨ। ਵਿਰਲਾਪ ਕਰ ਰਹੀਆਂ ਦੁਖਿਆਰੀਆਂ ਬੀਬੀਆਂ ਨੂੰ ਜਰਵਾਣਿਆਂ ਦੇ ਪੰਜੇ ਵਿੱਚੋਂ ਆਜ਼ਾਦ ਕਰਾ ਕੇ ਉਹਨਾਂ ਦੇ ਵਾਰਸਾਂ ਕੋਲ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਲਈ ਸੂਰਮਿਆਂ ਨੇ ਆਪਣੀਆਂ ਜਾਨਾਂ ਨੂੰ ਸਖਤ ਖਤਰੇ ਵਿੱਚ ਪਾਇਆ ਸੀ। ਉਂਝ ਹੈ ਇਹ ਵੀ ਡਾਕਾ ਹੀ ਸੀ।
ਨੰਬਰ 2, ਲਗਭਗ ਸਾਰੇ ਧਰਮਾਂ ਨੇ ਅਥਵਾ ਚੰਗਿਆਂ ਸਮਾਜਾਂ ਨੇ ਝੂਠ ਬੋਲਣਾ ਅਤੇ ਧੋਖਾ ਦੇਣਾ ਪਾਪ ਮੰਨਿਆ ਹੈ। ਸੁੱਖਾ Singh ਮਹਿਤਾਬ Singh ਨੇ ਪਹਿਰੇਦਾਰਾਂ ਨੂੰ ਧੋਖਾ ਦੇਣ ਲਈ ਰੁਪਈਆਂ ਦੀ ਥਾਂ ਠੀਕਰੀਆਂ ਦੇ ਬੋਰੇ ਵਿਖਾ ਕੇ ਝੂਠ ਬੋਲਿਆ ਕਿ ਉਹ ਇਲਾਕੇ ਦੇ ਜ਼ਿਮੀਂਦਾਰ ਹਨ ਅਤੇ ਦਰਬਾਰ ਸਾਹਿਬ ਵਿੱਚ ਬੈਠੇ ਚੌਧਰੀ ਮੱਸੇ ਰੰਗੜ ਨੂੰ ਮਾਮਲਾ ਦੇਣ ਆਏ ਹਨ। ਪਰ ਮਨ ਦੀ ਨੀਤ ਸੁਆਰਥੀ ਨਹੀਂ, ਸਗੋਂ ਦੀਨ ਦੁਖੀਆਂ ਦੀ ਪੁਰਜਾ ਪੁਰਜਾ ਕੱਟ ਮਰਨ ਦੀ ਸੀ। ਲਹੂ ਪੀਣੇ ਜਰਵਾਣੇ ਪਹਿਰੇਦਾਰਾਂ ਦੀ ਵਾੜ ਬਣਾ ਕੇ ਇੱਕ ਹੰਕਾਰੀ ਜ਼ਾਲਮ ਲਗਾਤਾਰ ਜ਼ੁਲਮ ਕਰੀ ਜਾ ਰਿਹਾ ਸੀ। ਦਰਬਾਰ ਸਾਹਿਬ ਵਿੱਚ ਆਪਣਾ ਦਰਬਾਰ ਸਜਾਈ ਬੈਠੇ ਚੰਡਾਲ ਤੱਕ ਪੁੱਜ ਕੇ ਹੋ ਰਹੇ ਜ਼ੁਲਮ ਦਾ ਭੋਗ ਪਾਉਣਾ ਸੀ। ਜ਼ਾਲਮ ਰੰਗੜ ਤੱਕ ਪੁੱਜ ਕੇ ਉਸ ਨੂੰ ਸੋਧਣ ਲਈ ਉਪਕਾਰੀ ਸੂਰਮਿਆਂ ਨੇ ਆਪਣੀਆਂ ਜਾਨਾਂ ਖਤਰੇ ਵਿੱਚ ਪਾਈਆਂ ਸਨ। ਪਾਪ ਕਰਮ ਮੰਨੇ ਗਏ ਕਥਿਤ ਝੂਠ ਅਤੇ ਧੋਖਾ ਹੰਕਾਰੀ ਜ਼ਾਲਮ ਤੋਂ ਮਜ਼ਲੂਮਾਂ ਦੀ ਖਲਾਸੀ ਕਰਵਾਉਣ ਲਈ ਪਵਿੱਤਰ ਸਾਧਨ ਬਣੇ। ਨੰਬਰ 3, ਇਸੇ ਤਰ੍ਹਾਂ ਮਾਛੀਵਾੜੇ ਤੋਂ ਦਸ਼ਮੇਸ਼ ਜੀ ਨੂੰ ਜ਼ਾਲਮਾਂ ਦੇ ਕਰੜੇ ਘੇਰੇ ਵਿੱਚੋਂ ਕੱਢਣ ਸਮੇਂ ਸਿੰਘਾਂ ਦਾ ਅਤੇ ਗਨੀ ਖਾਂ ਨਬੀ ਖਾਂ ਦਾ ਫੌਜੀਆਂ ਨੂੰ ਇਹ ਕਹਿਣਾ ਕਿ ਉਹਨਾਂ ਦੇ ਮੰਜੇ ਤੇ ਬੈਠੇ ਕਲਗੀਧਰ ਜੀ ਨਹੀਂ ਹਨ, ਝੂਠ ਸੀ। ਪਰ ਦੂਜੇ ਥਾਂ ਗੰਗੂ ਬ੍ਰਾਹਮਣ ਦਾ ਮੁਗਲਾਂ ਦੀ ਪੁਲਿਸ ਨੂੰ ਇਹ ਕਹਿਣਾ ਕਿ ਸਤਿਗੁਰਾਂ ਦੇ ਦੋ ਸਾਹਿਬਜ਼ਾਦੇ ਅਤੇ ਮਾਤਾ ਜੀ ਉਸ ਦੇ ਘਰ ਬੈਠੇ ਹਨ, ਸੱਚ ਸੀ। ਸਿੰਘਾਂ ਦਾ ਅਤੇ ਗਨੀ ਖਾਂ ਨਬੀ ਖਾਂ ਦਾ ਝੂਠ ਮਨੁੱਖਤਾ ਦੇ ਭਲੇ ਵਾਸਤੇ ਬੜੇ ਵੱਡੇ ਉਪਕਾਰ ਦਾ ਸ਼ੁਭ ਕਰਮ ਸੀ, ਪਰ ਗੰਗੂ ਦਾ ਸੱਚ ਅਕਿਰਤਘਣ ਵਿਸ਼ਵਾਸਘਾਤੀ ਚੋਰ ਦਾ ਅਜਿਹਾ ਕੁਕਰਮ ਸੀ ਜਿਸ ਤੋਂ ਨਿਰਦੋਸ਼, ਨਿਸ਼ਕਪਟ ਅਤੇ ਬੜੀਆਂ ਕੀਮਤੀ ਜਾਨਾਂ ਖੂੰਖਾਰ ਜ਼ਾਲਮ ਬਘਿਆੜਾਂ ਦੇ ਵੱਸ ਪੈ ਗਈਆਂ। ਕਰਮ ਅਤੇ ਆਪ ਵਿੱਚ ਨਾ ਪੁੰਨ ਹੈ ਅਤੇ ਨਾ ਪਾਪ। ਸਰੀਰ ਨਾਲ ਕੀਤੇ ਕਰਮ ਨੂੰ ਮਨੁੱਖ ਦੀ ਨੀਅਤ ਅਥਵਾ ਮਨ ਦੀ ਕਾਮਨਾ ਪਾਪ ਜਾਂ ਪੁੰਨ ਬਣਾਉਂਦੀ ਹੈ। ਕਿਤੇ ਝੂਠ ਪੁੰਨ ਬਣ ਜਾਂਦਾ ਹੈ, ਕਿਤੇ ਸੱਚ ਪਾਪ ਬਣ ਜਾਂਦਾ ਹੈ। ਇਸੇ ਤਰ੍ਹਾਂ ਸਰੀਰ ਨਾਲ ਕੀਤੇ ਵਿਖਾਵੇ ਵਾਲੇ ਸਾਰੇ ਕਥਿਤ ਧਰਮ ਕਰਮ, ਜਿਨ੍ਹਾਂ ਤੋਂ ਮਨੁੱਖ ਦੇ ਮਨ ਵਿੱਚ ਹਉਮੈ ਜਿਹਾ ਦੀਰਘ ਰੋਗ ਪੈਦਾ ਹੁੰਦਾ ਹੋਵੇ, ਆਤਮਿਕ ਜ਼ਿੰਦਗੀ ਲਈ ਸਖਤ ਹਾਨੀਕਾਰਕ ਹਨ। ਜਿਵੇਂ ਗੁਰਬਾਣੀ ਸਣੇ ਧਰਮ ਗ੍ਰੰਥਾਂ ਦੇ ਲੋਕ ਵਿਖਾਵੇ ਵਾਲੇ ਪਾਠ ਕਰਨੇ ਜਾਂ ਕਰਵਾਉਣੇ, ਯੋਗ ਆਸਣ ਕਰਨੇ, ਮੌਨਧਾਰੀ ਬਣ ਬਹਿਣਾ, ਬਰਤਨਾਂ ਦੇ ਥਾਂ ਆਪਣੇ ਹੱਥਾਂ ਨੂੰ ਹੀ ਵਰਤ ਲੈਣ ਦਾ ਹਠ ਕਰਮ, ਤੀਰਥਾਂ ਦਾ ਇਸ਼ਨਾਨ, ਤੀਰਥਾਂ ਕੰਢੇ ਜਾ ਵਸਣਾ, ਸੁਰਗਾਂ ਦੀ ਪ੍ਰਾਪਤੀ ਦੀ ਲਾਲਸਾ ਨਾਲ ਕਰਵਤ ਆਰੇ ਹੇਠ ਬੈਠ ਕੇ ਸਰੀਰ ਦੋ ਫਾੜ ਕਰਵਾ ਲੈਣਾ, ਇਸਤਰੀ, ਸੋਨਾ, ਵਧੀਆ ਘੋੜੇ, ਜ਼ਮੀਨ ਅਤੇ ਹੋਰ ਕਈ ਤਰ੍ਹਾਂ ਦੇ ਦਾਨ ਪੁੰਨ ਕਰਨੇ, ਇਹਨਾਂ ਸਾਰਿਆਂ ਕਥਿਤ ਧਰਮ ਕਰਮਾਂ ਨਾਲ ਮਨੁੱਖ ਦੀ ਆਤਮਿਕ ਜ਼ਿੰਦਗੀ ਦਾ ਸੰਵਰਦਾ ਕੁਝ ਨਹੀਂ, ਸਗੋਂ ਹੰਕਾਰ ਵਿੱਚ ਵਾਧਾ ਹੋ ਜਾਣ ਨਾਲ ਪ੍ਰਭੂ ਨਾਲੋਂ ਵਿੱਥ ਹੋਰ ਵੱਧ ਜਾਂਦੀ ਹੈ। ਭਾਵ ਹਠ ਕਰਮ ਆਤਮਿਕ ਮੌਤ ਲਿਆਉਣ ਦਾ ਕਾਰਨ ਬਣਦੇ ਹਨ। ਇਹਨਾਂ ਸਾਰੇ ਧਰਮ ਕਰਮਾਂ ਦਾ ਜ਼ਿਕਰ ਸੋਰਠ ਮਹੱਲਾ ਪੰਜਵਾਂ ਘਰ ਦੂਜਾ ਅਸ਼ਟਪਦੀਆਂ ਸ਼ਬਦ ਦੀਆਂ 6 ਤੁਕਾਂ ਵਿੱਚ ਹੈ। ਸ਼ਬਦ ਦੀ ਪਹਿਲੀ ਤੁਕ ਵਿੱਚ ਹੀ ਪੰਚਮ ਪਾਤਸ਼ਾਹ ਜੀ ਦਾ ਫਰਮਾਨ ਹੈ ਕਿ ਮੈਂ ਅਜਿਹੇ ਕਥਿਤ ਧਰਮ ਕਰਮਾਂ ਦੇ ਕਰਨ ਵਾਲੇ ਅਨੇਕ ਲੋਕ ਬੜਾ ਨੇੜਿਓਂ ਵੇਖੇ ਹਨ। ਕਿਸੇ ਪ੍ਰਕਾਰ ਦਾ ਲਾਭ ਹੋਣ ਦੇ ਥਾਂ ਅਜਿਹੇ ਹਠ ਕਰਮੀਆਂ ਦੀ ਹਉਮੈ ਹੀ ਵਧੀ ਹੈ। ਅਧਿਕ ਅਹੰ ਬੁੱਧ ਬਾਧੇ। ਅਤੇ ਰਹਾਉ ਦੀ ਤੁਕ ਵਿੱਚ ਸਤਿਗੁਰਾਂ ਦਾ ਫਰਮਾਨ ਹੈ ਕਿ ਇਹਨਾਂ ਵਿਧੀਆਂ ਨਾਲ ਪ੍ਰਭੂ ਦਾ ਮਿਲਾਪ ਪ੍ਰਾਪਤ ਨਹੀਂ ਹੋ ਸਕਦਾ। ਕਥਿਤ ਧਰਮ ਕਰਮ ਕਰਨ ਦੀ ਖੇਚਲ ਵਿੱਚ ਪੈਣ ਦੀ ਥਾਂ ਸਤਿਗੁਰਾਂ ਨੇ ਖਰੇ ਖੋਟੇ ਦੀ ਪਛਾਣ ਕਰ ਸਕਣ ਵਾਲੀ ਬੁੱਧੀ ਦੀ ਬਖਸ਼ਿਸ਼ ਲਈ ਪ੍ਰਭੂ ਚਰਨਾਂ ਵਿੱਚ ਅਰਦਾਸ ਕਰਨ ਦਾ ਉਪਦੇਸ਼ ਦਿੱਤਾ। ਪਿਆਰੇ, ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਬੇਕਾ। ਰਹਾਉ। ਪੜ੍ਹੋ ਸਾਰਾ ਸ਼ਬਦ ਪੰਨਾ 641 ਅਤੇ 42। ਪਰਮਾਤਮਾ ਨੂੰ ਜਾਂ ਸਤਿਗੁਰਾਂ ਨੂੰ ਪ੍ਰਸੰਨ ਕਰਕੇ ਕਿਸੇ ਕਾਮਨਾ ਦੀ ਪੂਰਤ ਦੀ ਆਸ ਨਾਲ ਕੀਤਾ ਹਰ ਕਰਮ ਬ੍ਰਾਹਮਣੀ ਅਰਥਾਂ ਵਾਲਾ ਕਰਮਕਾਂਡ ਹੈ ਅਤੇ ਕਰਮਕਾਂਡ ਬਾਰੇ ਗੁਰੂ ਫਰਮਾਨ ਇਸ ਪ੍ਰਕਾਰ ਹੈ। ਕਰਮਕਾਂਡ ਬਹੁ ਕਰੇ ਆਚਾਰ, ਬਿਨ ਨਾਵੇਂ ਧ੍ਰਿਗ ਧ੍ਰਿਗ ਅਹੰਕਾਰ। ਪੰਨਾ 162। ਇਸੇ ਤਰ੍ਹਾਂ ਵਿਖਾਵੇ ਵਾਲੇ ਧਰਮ ਕਰਮ ਨੂੰ ਸਤਿਗੁਰਾਂ ਨੇ ਹੰਕਾਰ ਵਧਾਉਣ ਵਾਲਾ ਫਿਟਕਾਰਯੋਗ ਕਰਮ ਫਰਮਾਨ ਕੀਤਾ ਹੈ। ਮਾਲਾ ਫੜ ਕੇ ਅੱਖਾਂ ਬੰਦ ਕਰਕੇ ਤੀਰਥਾਂ ਤੇ ਸਮਾਧੀ ਲਾਈ ਬੈਠੇ ਨੂੰ ਬਗੁਲ ਸਮਾਧੀਆਂ ਕਿਹਾ ਹੈ ਅਤੇ ਫਿਰ ਅਜਿਹੇ ਧਰਮ ਕਰਮੀਆਂ ਬਾਰੇ ਗੁਰੂ ਨਾਨਕ ਸਾਹਿਬ ਜੀ ਦਾ ਫਰਮਾਨ ਹੈ। ਲਿਖ ਲਿਖ ਪੜ੍ਹਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋ ਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਭਾਇਆ, ਬਸਤਰ ਨਾ ਪਹਿਰੇ ਅਹਨਸ ਕਹਿਰੇ, ਮੋਨ ਵੇਗੂਤਾ, ਕਿਉ ਜਾਗੇ ਗੁਰ ਬਿਨ ਸੂਤਾ, ਪੱਗ ਉਪੇ ਤਾਣਾ ਆਪਣਾ ਕੀਆ ਕਮਾਣਾ, ਅਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੈ ਪਤ ਗਵਾਈ, ਵਿਣ ਨਾਵੇਂ ਕਿਛ ਥਾਇ ਨ ਪਾਈ, ਰਹੇ ਬੇਬਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ, ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ, ਨਾਨਕ ਨਦਰ ਕਰੇ ਸੋ ਪਾਏ, ਆਸ ਅੰਦੇਸੇ ਤੇ ਨਹੀਂ ਕੇਵਲ, ਹਉਮੈ ਸ਼ਬਦ ਜਲਾਏ। ਪੰਨਾ 467।
ਅੰਮ੍ਰਿਤਪਾਨ ਕਰਨਾ ਹਰ ਗੁਰਸਿੱਖ ਵਾਸਤੇ ਇਸ ਲਈ ਜ਼ਰੂਰੀ ਹੈ ਕਿ ਇਸ ਦੁਆਰਾ ਉਸਨੇ ਗੁਰਮਤਿ ਦੀ ਸ਼ਖਸੀ ਰਹਿਣੀ ਵਿੱਚ ਸਵਾਸ-ਸਵਾਸ ਪੱਕਾ ਰਹਿਣ ਦਾ ਪ੍ਰਣ ਕਰਕੇ ਪੰਜ ਕਕਾਰਾਂ ਵਾਲੀ ਸੂਰਤ ਅਤੇ ਗੁਰਮਤਿ ਅਨੁਸਾਰ ਜੀਵਨ ਦੇ ਆਚਾਰ ਵਾਲੀ ਮੂਰਤ ਸਾਂਭੀ ਰੱਖਣ ਵਿੱਚ ਪਰਪੱਕ ਰਹਿਣ ਦੇ ਬਚਨ ਦੁਆਰਾ ਸ੍ਰੀ ਦਸ਼ਮੇਸ਼ ਜੀ ਦੇ ਹੁਕਮ ਦੀ ਪਾਲਣਾ ਕਰਨੀ ਹੁੰਦੀ ਹੈ। ਗੁਰਸਿੱਖ ਲਈ ਸ਼ਖਸੀ ਰਹਿਣੀ ਉਹ ਹੈ ਜੋ ਸਤਿਗੁਰਾਂ ਨੇ 200 ਸਾਲ ਤੋਂ ਵੱਧ ਸਮਾਂ ਲਾ ਕੇ ਸਿਖਾਈ ਸੀ। ਅੰਮ੍ਰਿਤਧਾਰੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਅਨੁਸਾਰ ਜੀਵਨ ਜਿਉਣ ਦਾ ਪ੍ਰਣ ਕਰਨਾ ਔਖਾ ਹੁੰਦਾ ਹੈ। ਇਹ ਹਮੇਸ਼ਾ ਚੇਤੇ ਰੱਖਣਾ ਹੈ ਕਿ ਜੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਇਸ ਵਿਸ਼ਵਾਸ ਨਾਲ ਛਕਿਆ ਜਾਂ ਛਕਾਇਆ ਜਾਂਦਾ ਹੈ ਕਿ ਇਸ ਦੇ ਛਕਣ ਮਾਤਰ ਨਾਲ ਹੀ ਵਾਹਿਗੁਰੂ ਪ੍ਰਸੰਨ ਹੋ ਕੇ ਮਨੁੱਖ ਦੇ ਜਨਮ ਮਰਨ ਦਾ ਕਸ਼ਟ ਕੱਟ ਦਿੰਦੇ ਹਨ, ਜਾਂ ਖੰਡੇ ਬਾਟੇ ਦੀ ਪਹੁਲ ਛਕਣ ਵਾਲਾ ਪ੍ਰਾਣੀ ਜੇ ਇਹ ਸਮਝਦਾ ਹੈ ਕਿ ਉਹ ਸੰਸਾਰ ਦੇ ਬਾਕੀ ਮਨੁੱਖਾਂ ਨਾਲੋਂ ਸ੍ਰੇਸ਼ਟ ਬਣ ਗਿਆ ਹੈ, ਤਾਂ ਅਜਿਹਾ ਅੰਮ੍ਰਿਤ ਸੰਸਕਾਰ ਵੀ ਇੱਕ ਕਿਸਮ ਦਾ ਕਰਮਕਾਂਡ ਅਤੇ ਦਿਖਾਵਾ ਹੀ ਬਣ ਕੇ ਰਹਿ ਜਾਂਦਾ ਹੈ। ਨੋਟ: ਗੁਰੂ ਵਾਲਾ ਬਣਨ ਲਈ ਵਿਖਾਵੇ ਵਾਲੇ ਕਿਸੇ ਵਿਧੀ ਵਿਧਾਨ ਦੀ ਗੱਲ ਕਰਨੀ ਜਾਂ ਸੋਚਣੀ ਗੁਰਮਤਿ ਨਹੀਂ ਹੈ। ਪਹਿਲਾਂ ਮਨ ਗੁਰੂ ਵਾਲਾ ਬਣਦਾ ਹੈ। ਜੇ ਮਨ ਗੁਰੂ ਵਾਲਾ ਬਣ ਜਾਵੇ ਤਾਂ ਸਰੀਰ ਦੇ ਰੋਮ-ਰੋਮ ਵਿੱਚੋਂ ਗੁਰਸਿੱਖੀ ਦਾ ਪ੍ਰਗਟ ਹੋਣਾ ਕੁਦਰਤ ਦਾ ਨਿਯਮ ਹੈ। ਕੇਵਲ ਚਰਨਾਮ੍ਰਿਤ ਪੀਣ ਨਾਲ ਜਾਂ ਕੇਵਲ ਖੰਡੇ ਬਾਟੇ ਦਾ ਅੰਮ੍ਰਿਤ ਪੀ ਲੈਣ ਨਾਲ ਮਨ ਕਾਬੂ ਵਿੱਚ ਕਦੇ ਨਹੀਂ ਆਉਂਦਾ। ਮਨ ਤਾਂ ਕੇਵਲ ਗੁਰਮਤਿ ਗਿਆਨ ਦੁਆਰਾ ਹੀ ਕਾਬੂ ਵਿੱਚ ਆਉਂਦਾ ਹੈ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਗੁਰਸਿੱਖ ਬਣਨ ਲਈ ਜ਼ਰੂਰੀ ਸ਼ਰਤ ਇਹ ਹੈ, ਪਹਿਲਾਂ ਹੰਕਾਰ ਆਦਿ ਵਿਕਾਰਾਂ ਲਈ ਆਪਣੇ ਆਪੇ ਭਾਵ ਨੂੰ ਅਥਵਾ ਕਾਮਨਾ ਨਾਲ ਭਰੇ ਆਪਣੇ ਮਨ ਨੂੰ ਅਜਿਹਾ ਮੁਰਦਾ ਬਣਾ ਲਓ ਕਿ ਦੁਬਾਰਾ ਇਹ ਪੰਜੇ ਵਿਕਾਰ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਤੁਹਾਡੇ ਆਪੇ ਨੂੰ ਜਿਉਂਦਾ ਕਦੇ ਨਾ ਪਾਉਣ। ਫਿਰ ਆਪਣੇ ਮਨ ਨੂੰ ਕੁੱਲ ਪ੍ਰਾਣੀਆਂ ਦੀ ਚਰਨਾਂ ਦੀ ਧੂੜ ਬਣਾਓ, ਭਾਵ ਆਪਣੇ ਆਪ ਨੂੰ ਸਾਰਿਆਂ ਨਾਲੋਂ ਨੀਵਾਂ ਸਮਝ ਕੇ ਆਪਣੇ ਮਨ ਨੂੰ ਸਾਰੀਆਂ ਲੋੜਵੰਦ ਲੁਕਾਈ ਦਾ ਸੇਵਕ ਬਣਾ ਲਓ ਅਤੇ ਫਿਰ ਅੰਮ੍ਰਿਤ ਪਾਨ ਕਰਨ ਲਈ ਮੇਰੇ ਕੋਲ ਆਓ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਪੰਨਾ 1102। ਜਿਹੜੇ ਮਨੁੱਖ ਅਜਿਹੀ ਨਿਮਰਤਾ ਧਾਰ ਕੇ ਨਹੀਂ ਸਨ ਆਏ, ਉਹਨਾਂ ਦੇ ਸਦੀਵੀ ਜ਼ਿੰਦਗੀ ਦੇਣ ਵਾਲੇ ਗੁਰ ਉਪਦੇਸ਼ ਰੂਪੀ ਨਾਮ ਅੰਮ੍ਰਿਤ ਦੀ ਕਦਰ ਨਾ ਕੀਤੀ। ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਪੰਨਾ 389।
ਗੁਰੂ ਘਰਾਂ ਦੀ ਕਮੇਟੀ ਨੇ ਤਾਂ ਕੀ ਪੁੱਛਣਾ ਸੀ, ਜਿਸ ਗੁਰਦੁਆਰੇ ਵਿੱਚ ਚਾਰ ਚਾਰ ਗ੍ਰੰਥੀ ਸੇਵਾ ਕਰ ਰਹੇ ਹਨ, ਉੱਥੇ ਵੀ ਖੰਡੇ ਬਾਟੇ ਦੇ ਅੰਮ੍ਰਿਤ ਦੀਆਂ ਕਰਾਮਾਤਾਂ ਬਾਰੇ ਮਨ ਘੜਤ ਕਹਾਣੀਆਂ ਸੁਣਾ ਰਹੇ ਡੇਰੇਦਾਰ ਕਥਿਤ ਮਹਾਂਪੁਰਖ ਸਾਧ ਕੋਲੋਂ ਕੋਈ ਨਹੀਂ ਪੁੱਛਦਾ ਕਿ ਸਤਿਗੁਰਾਂ ਨੇ ਕਿਹੜਾ ਅੰਮ੍ਰਿਤ ਸਾਡੇ ਕਿਹੋ ਜਿਹੇ ਬੁੱਕ ਵਿੱਚ ਪਾਇਆ ਅਤੇ ਅਸਾਂ ਉਸ ਨੂੰ ਕਿਸ ਮਿੱਟੀ ਵਿੱਚ ਰਲਾ ਦਿੱਤਾ ਹੈ। ਸੇਵਾ ਦਾ ਗੁਰੂ ਘਰ ਵਿੱਚ ਬੜਾ ਮਹਾਤਮ ਹੈ। ਬਾਬਾ ਲਹਿਣਾ ਜੀ ਸੇਵਾ ਤੋਂ ਹੀ ਗੁਰੂ ਅੰਗਦ ਸਾਹਿਬ ਬਣੇ। ਗੁਰੂ ਫਰਮਾਨ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਬਾਂਹ ਲੁਡਾਈਐ। ਪੰਨਾ 26। ਪਰ ਸੇਵਾ ਵੀ ਤਾਂ ਵਿਖਾਵੇ ਵਾਲਾ ਕਰਮ ਸੀ। ਫਿਰ ਸੇਵਾ ਕਰਮ ਸਤਿਗੁਰਾਂ ਦੇ ਦਰਬਾਰ ਵਿੱਚ ਏਡਾ ਸਨਮਾਨ ਕਿਸ ਕਾਰਨ ਪਾਉਂਦਾ ਰਿਹਾ? ਆਓ ਇਹ ਸ਼ੰਕੇ ਨੂੰ ਦੂਰ ਕਰ ਲਈਏ। ਸ਼ੁਰੂ ਤੋਂ ਸੰਸਾਰ ਵਿੱਚ ਗੁਲਾਮ, ਬਰਦਾ, ਨੌਕਰ, ਟਹਿਲੂਆ ਅਥਵਾ ਸੇਵਕ ਆਮ ਤੌਰ ਤੇ ਬੜਾ ਨਿਰਮਾਣ, ਮਾਲਕ ਦੇ ਰੁੱਖੇ ਸੁੱਖੇ ਟੁਕੜੇ ਖਾ ਕੇ ਸਬਰ ਸ਼ੁਕਰ ਵਾਲੀ ਪਰ ਅਧੀਨਤਾ ਵਿੱਚ ਪ੍ਰਸੰਨ ਰਹਿਣ ਵਾਲਾ ਅਤੇ ਹਉਮੈ ਹੰਕਾਰ ਤੋਂ ਅਣਜਾਣ ਵਿਅਕਤੀ ਮੰਨਿਆ ਜਾਂਦਾ ਸੀ। ਸੇਵਾ ਨਿਰਮਾਣਤਾ ਦੀ ਪ੍ਰਤੀਕ ਬਣ ਚੁੱਕੀ ਸੀ। ਸਤਿਗੁਰਾਂ ਨੇ ਮਨੁੱਖ ਦੇ ਮਨ ਵਿੱਚੋਂ ਹਉਮੈ ਦਾ ਰੋਗ ਦੂਰ ਕਰਨ ਲਈ ਸੇਵਕ ਅਥਵਾ ਸੇਵਾ ਨੂੰ ਸਭ ਤੋਂ ਵੱਧ ਮਾਨਤਾ ਦਿੱਤੀ, ਪਰ ਵਿਖਾਵੇ ਵਾਲੇ ਇਸ ਧਰਮ ਕਰਮ ਨੂੰ ਕਲਿਆਣਕਾਰੀ ਬਣਾਉਣ ਲਈ ਬੜਾ ਜ਼ਰੂਰੀ ਗੁਰਮਤਿ ਸ਼ਰਤ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਪੰਨਾ 286। ਸੇਵਕ ਦੇ ਮਨ ਵਿੱਚ ਲੇਸ ਮਾਤਰ ਵੀ ਕਾਮਨਾ ਨਹੀਂ ਹੋਣੀ ਚਾਹੀਦੀ। ਸਤਿਗੁਰਾਂ ਦਾ ਫਰਮਾਨ ਹੈ, ਸੇ ਭਗਤ ਹਰ ਭਾਵਦੇ ਜੋ ਗੁਰਮੁਖ ਭਾਏ ਚਲਨ, ਆਪ ਛੋੜ ਸੇਵਾ ਕਰਨ ਜੀਵਤ ਮੂਏ ਰਹਨ। ਪੰਨਾ 233। ਭਾਵ ਪਰਮਾਤਮਾ ਨੂੰ ਉਹ ਸਨਮੁਖ ਪ੍ਰਾਣੀ ਪਾਉਂਦੇ ਹਨ ਜਿਹੜੇ ਗੁਰੂ ਦੇ ਦੱਸੇ ਅਨੁਸਾਰ ਜੀਵਨ ਬਤੀਤ ਕਰਦੇ ਹਨ, ਜਿਹੜੇ ਗੁਰੂ ਦੇ ਹੁਕਮ ਅਨੁਸਾਰ ਹੀ ਆਪਾ ਭਾਵ ਸੁਆਰਥ ਛੱਡ ਕੇ ਸੇਵਾ ਭਗਤੀ ਕਰਦੇ ਹਨ ਤੇ ਦੁਨੀਆ ਦਾ ਕਾਰ ਵਿਹਾਰ ਕਰਦੇ ਹੋਏ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦੇ ਹਨ। ਗੁਰੂ ਦੀ ਦੱਸੀ ਸੇਵਾ ਦਾ ਅਰਥ ਹੈ, ਗੁਰ ਕੀ ਸੇਵਾ ਚਾਕਰੀ ਮਨ ਨਿਰਮਲ ਸੁਖ ਹੋਏ, ਗੁਰ ਕਾ ਸ਼ਬਦ ਮਨ ਵਸਿਆ ਹਉਮੈ ਵਿੱਚੋਂ ਖੋਏ, ਨਾਮ ਪਦਾਰਥ ਪਾਇਆ ਲਾਭ ਸਦਾ ਮਨ ਹੋਏ। ਪੰਨਾ 61। ਭਾਵ ਗੁਰੂ ਦੀ ਦੱਸੀ ਸੇਵਾ ਭਗਤੀ ਕਰਨ ਨਾਲ ਮਨ ਪਵਿੱਤਰ ਹੋ ਜਾਂਦਾ ਹੈ, ਜਿਸ ਤੋਂ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅਜਿਹਾ ਸੇਵਕ ਗੁਰੂ ਦੇ ਉਪਦੇਸ਼ ਤੇ ਚੱਲਦਾ ਹੋਇਆ ਆਪਣੇ ਮਨ ਦੀ ਹਉਮੈ ਮੈਲ ਦੂਰ ਕਰ ਲੈਂਦਾ ਹੈ। ਅਜਿਹਾ ਨਿਰਮਾਣ ਸੇਵਕ ਨਾਮ ਧਨ ਖੱਟ ਕੇ ਆਪਣੇ ਆਤਮਿਕ ਗੁਣਾਂ ਵਿੱਚ ਸਦਾ ਵਾਧਾ ਕਰਦਾ ਰਹਿੰਦਾ ਹੈ ਅਤੇ ਫਿਰ ਕੇਵਲ ਅਜਿਹੇ ਸੇਵਕ ਪਰਥਾਏ ਸਤਿਗੁਰਾਂ ਦਾ ਫਰਮਾਨ ਹੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੈ। ਪੰਨਾ 403।
ਸਤਿਗੁਰੂ ਜੀ ਤਾਂ ਆਪਣੇ ਸਿੱਖ ਨੂੰ ਇਹ ਉਪਦੇਸ਼ ਦੇ ਰਹੇ ਹਨ, ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ, ਹਿਆਉ ਨਾ ਕਾਹੀ ਠਾਹੇ, ਮਾਣਕ ਸਭ ਅਮੋਲਵੇ। ਪੰਨਾ 1384। ਭਾਵ ਇੱਕ ਵੀ ਫਿੱਕਾ ਬਚਨ ਬੋਲ ਕੇ ਕਿਸੇ ਦਾ ਹਿਰਦਾ ਦੁਖੀ ਨਾ ਕਰੀਂ, ਕਿਉਂਕਿ ਸਭ ਵਿੱਚ ਸੱਚਾ ਮਾਲਕ ਵਸ ਰਿਹਾ ਹੈ। ਪਰ ਅਸਾਂ ਨਿਮਰਤਾ ਸਹਿਤ ਮਿੱਠਾ ਬੋਲਣ ਵਾਲੇ ਗੁਰੂ ਉਪਦੇਸ਼ ਅਨੁਸਾਰ ਜੀਵਨ ਬਣਾ ਲੈਣਾ ਬੇਲੋੜਾ ਸਮਝ ਲਿਆ ਹੋਇਆ ਹੈ ਅਤੇ ਅਜੋਕੇ ਸੇਵਕ ਦੀ ਸਾਰੀ ਸੇਵਾ ਮਨ ਦੀ ਕਾਮਨਾ ਤੇ ਹੀ ਆ ਟਿਕੀ ਹੈ। ਮਨ ਨੂੰ ਕਾਮਨਾ ਤੋਂ ਰਹਿਤ ਕੀਤੇ ਬਿਨਾਂ ਸਤਿਗੁਰਾਂ ਨੂੰ ਖੁਸ਼ ਕਰਕੇ ਫਲ ਪ੍ਰਾਪਤੀ ਦੀ ਕਾਮਨਾ ਨਾਲ ਕੀਤੀ ਸੇਵਾ ਕਰਮਕਾਂਡ ਹੈ। ਅਮਨ ਦੇ ਸਮੇਂ ਵਾਲੀ ਜੀਵਨ maryada ਜੰਗ ਦੇ ਦਿਨਾਂ ਵਿੱਚ ਬਦਲਣੀ ਪੈਂਦੀ ਹੈ। ਰੋਗੀ ਮਨੁੱਖ ਲਈ ਅਰੋਗ ਮਨੁੱਖ ਜਿਹੀ ਜੀਵਨ maryada ਨਿਭਾਉਣੀ ਅਸੰਭਵ ਬਣ ਜਾਂਦੀ ਹੈ। ਅੱਡ-ਅੱਡ ਦੇਸ਼ਾਂ ਵਿੱਚ ਮੌਸਮ ਅਤੇ ਵਾਯੂਮੰਡਲ ਦੇ ਕਾਰਨ ਸਰੀਰਕ ਨਿਯਮ ਬਦਲਦੇ ਰਹਿੰਦੇ ਹਨ। ਬਿਮਾਰ ਆਦਮੀ ਬਿਨਾਂ ਇਸ਼ਨਾਨ ਕਰਨ ਦੇ ਲੇਟਿਆਂ ਹੀ ਗੁਰਬਾਣੀ ਪੜ੍ਹ ਸਕਦਾ ਹੈ। ਸਰੀਰਕ maryada ਦਾ ਇੱਕਸਾਰ ਰਹਿਣਾ ਅਸੰਭਵ ਹੈ, ਪਰ ਕਿਉਂਕਿ ਸਰੀਰ ਨਾਲ ਕੀਤੇ ਕਰਮ ਦਾ ਚੰਗਾ ਜਾਂ ਮਾੜਾ ਫਲ ਮਨ ਦੀ ਭਾਵਨਾ ਤੇ ਨਿਰਭਰ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨ ਹੋਏ। ਪੰਨਾ 558। ਮਨ ਮੈਲੇ ਭਗਤ ਨ ਹੋਵਈ, ਨਾਮ ਨ ਪਾਇਆ ਜਾਏ। ਪੰਨਾ 39। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮਨ ਦੀ ਸੁਧਾਈ ਪ੍ਰਤੀ ਹੀ ਹੈ। ਮਨ ਰੇ ਕੌਣ ਕੁਮਤ ਤੈ ਲੀਨੀ, ਪੰਨਾ 631। ਮਨ ਰੇ ਕਿਉ ਛੂਟੋ ਬਿਨ ਪਿਆਰ, ਪੰਨਾ 60। ਮਨ ਰੇ ਹਉਮੈ ਛੋੜ ਗੁਮਾਨ, ਪੰਨਾ 21। ਮਨ ਰੇ ਹਉਮੈ ਮੋਹ ਦੁਖ ਭਾਰੀ, ਪੰਨਾ 1260। ਅਤੇ ਫਿਰ ਮਨ ਰੇ ਹੁਕਮ ਮਨ ਸੁਖ ਹੋਏ, ਪ੍ਰਭ ਭਾਣਾ ਆਪਣਾ ਭਾਵਦਾ, ਜਿਸ ਬਖਸ਼ੇ ਤਿਸ ਬਿਘਨ ਨ ਕੋਏ, ਪੰਨਾ 1258। ਇਸ ਤਰ੍ਹਾਂ ਮਨ ਨੂੰ ਸੋਧਣ ਦੀ ਸਿੱਖਿਆ ਨਾਲ ਸੰਬੰਧਿਤ ਗੁਰੂ ਫਰਮਾਨਾਂ ਦੀ ਗਿਣਤੀ ਸੈਂਕੜਿਆਂ ਨਾਲੋਂ ਟੱਪ ਤੁਰਦੀ ਹੈ, ਪਰ ਸਿਵਾਏ ਕੇਸ ਸੁੱਚੇ ਰੱਖਣ ਦੇ ਉਪਦੇਸ਼ ਦੇ ਅਜਿਹਾ ਕੋਈ ਗੁਰੂ ਬਾਣੀ ਸ਼ਬਦ ਨਹੀਂ ਮਿਲਦਾ ਜਿਸ ਤੋਂ ਸਰੀਰ ਦੀ ਕਿਸੇ maryada ਨੂੰ ਸੱਚ ਦੀ ਪ੍ਰਾਪਤੀ ਦਾ ਸਾਧਨ ਮੰਨਿਆ ਹੋਵੇ। ਸਗੋਂ ਸੀਸ ਨਵਾਇਆ ਕਿਆ ਥੀਐ ਜਾਂ ਹਿਰਦੇ ਕਛੁੱਧੈ ਜਾਹੇ, ਪੰਨਾ 470। ਪਰ ਮਨ ਨਿਰਮਲ ਅਨਦਿਨ ਭਗਤੀ ਰਾਤਾ, ਭਗਤ ਕਰੇ ਹਰ ਪਾਵਣਿਆ, ਪੰਨਾ 123। ਮਨ ਨਿਰਮਲ ਸਾਚੇ ਸ਼ਬਦ ਸਮਾਹੇ, ਪੰਨਾ 361। ਮਨ ਨਿਰਮਲ ਹੋਏ ਸੰਤਾਂ ਧੂਰੇ, ਪੰਨਾ 563। ਜੀਵਨ ਪਵਿੱਤਰ ਕਰਨ ਵਾਲੇ ਕਰਮ ਕਰਨ ਲਈ ਵੀ ਮਨ ਨੂੰ ਹੀ ਸੰਬੋਧਨ ਕਰਦੇ ਹੋਏ ਸਤਿਗੁਰੂ ਜੀ ਫਰਮਾਨ ਕਰਦੇ ਹਨ, ਮਨ ਨਿਰਮਲ ਕਰਮ ਕਰ ਤਾਰਨ ਤਰਨ ਹਰ, ਅਵਰ ਜੰਜਾਲ ਤੇਰੇ ਕਾਹੂ ਨਾ ਕਾਮ ਜੀਉ। ਪੰਨਾ 678। ਪੰਥ ਦੀ ਵੱਡੀ ਬਦਕਿਸਮਤੀ ਹੈ ਕਿ ਅੱਜ ਪੰਥ ਦੇ ਸ਼੍ਰੋਮਣੀ ਜਥੇਦਾਰ ਅਜਿਹੇ ਬਣ ਗਏ ਹਨ ਜਿਹੜੇ ਮਨ ਦੀ ਸਫਾਈ ਦੀ ਗੱਲ ਕਰਨੀ ਵਿਅਰਥ ਸਮਝ ਰਹੇ ਹਨ ਅਤੇ ਸਰੀਰ ਦੀ maryada ਨੂੰ ਧਰਮ ਦਾ ਅੰਗ ਬਣਾ ਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਦਾ ਮਖੌਲ ਉਡਾ ਰਹੇ ਹਨ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਆ ਜਾਏ। ਪੰਨਾ 1369। ਅਰਥ, ਹੇ ਕਬੀਰ, ਇਹ ਜੋ ਸਿਰ ਮੁਨਾ ਕੇ ਆਪਣੇ ਆਪ ਨੂੰ ਸਾਧ ਸਮਝਦਾ ਫਿਰਦਾ ਹੈ, ਇਸ ਨੇ ਆਪਣਾ ਮਨ ਨਹੀਂ ਮੁੰਨਿਆ, ਮਨ ਉੱਤੋਂ ਵਿਕਾਰਾਂ ਦੀ ਮੈਲ ਦੂਰ ਨਹੀਂ ਕੀਤੀ। ਸਿਰ ਦੇ ਕੇਸ ਮੁਨਾਇਆਂ ਤਾਂ ਇਹ ਸਾਧੂ ਨਹੀਂ ਬਣ ਗਿਆ। ਜਿਸ ਵੀ ਮੰਦੇ ਕਰਮ ਦੀ ਪ੍ਰੇਰਨਾ ਕਰਦਾ ਹੈ, ਮਨ ਹੀ ਕਰਦਾ ਹੈ। ਜੇ ਸਾਧੂ ਬਣਨ ਦੀ ਖਾਤਰ ਹੀ ਸਿਰ ਮੁਨਾਇਆ ਹੈ ਤਾਂ ਸਿਰ ਮੁਨਾਉਣਾ ਵਿਅਰਥ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਪੰਨਾ 342। ਅਰਥ, ਹਰੇਕ ਜੀਵ ਦਾ ਜਗਤ ਵਿੱਚ ਆਉਣ ਦਾ ਅਸਲ ਕੰਮ ਮਨ ਨਾਲ ਹੈ। ਉਹ ਕੰਮ ਇਹ ਹੈ ਕਿ ਜੀਵ ਆਪਣੇ ਮਨ ਨੂੰ ਕਾਬੂ ਵਿੱਚ ਰੱਖੇ। ਮਨ ਨੂੰ ਵਸ ਵਿੱਚ ਕੀਤਿਆਂ ਹੀ ਜੀਵ ਨੂੰ ਅਸਲ ਮਨੋਰਥ ਦੀ ਕਾਮਯਾਬੀ ਹੁੰਦੀ ਹੈ। ਕਬੀਰ ਆਖਦਾ ਹੈ ਕਿ ਜੀਵ ਦਾ ਅਸਲ ਕੰਮ ਨਿਰੋਲ ਮਨ ਨਾਲ ਹੀ ਹੈ। ਮਨ ਵਰਗਾ ਜੀਵ ਨੂੰ ਹੋਰ ਕੋਈ ਨਹੀਂ ਮਿਲਿਆ ਜਿਸ ਨਾਲ ਇਸ ਦਾ ਅਸਲ ਵਾਹ ਪੈਂਦਾ ਹੋਵੇ। ਅਜਿਹੇ ਹੋਰ ਵੀ ਸੈਂਕੜੇ ਗੁਰੂ ਸ਼ਬਦ ਹਨ। ਇੰਨੀ ਬਹੁਤ ਵਾਰੀ ਮਨ ਦੀ ਵਰਤੋਂ ਕੀਤੀ ਜਾਣ ਤੋਂ ਪਤਾ ਲੱਗਦਾ ਹੈ ਕਿ ਮਨੁੱਖਾ ਜ਼ਿੰਦਗੀ ਵਿੱਚ ਮਨ ਦੀ ਕਿੰਨੀ ਜ਼ਿਆਦਾ ਮਹੱਤਤਾ ਹੈ। ਆਓ ਸਤਿਗੁਰੂ ਨਿਰੰਕਾਰੀ ਜੀ ਦੇ ਇਸ ਪਾਵਨ ਸ਼ਬਦ ਨੂੰ ਮੁੜ ਮੁੜ ਚਿਤਾਰੀਏ। ਇਹ ਮਨ ਸਾਚ ਸੰਤੋਖਿਆ, ਨਦਰ ਕਰੇ ਤਿਸ ਮਾਹੇ, ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ, ਨਾਨਕ ਔਗਣ ਵਿਸਰੇ, ਗੁਰ ਰਾਖੇ ਪਤ ਤਾਹੇ। ਪੰਨਾ 19 ਅਤੇ 20। ਅਰਥ, ਹੇ ਨਾਨਕ, ਜਿਸ ਮਨੁੱਖ ਦੀ ਗੁਰੂ ਨੇ ਰਾਖੀ ਕੀਤੀ, ਉਸ ਨੂੰ ਲੋਕ ਪਰਲੋਕ ਵਿੱਚ ਇੱਜ਼ਤ ਮਿਲੀ, ਵਿਕਾਰ ਉਸ ਤੋਂ ਪਰੇ ਹਟ ਗਏ। ਉਸ ਦਾ ਮਨ ਸਦਾ ਥਿਰ ਪ੍ਰਭੂ ਵਿੱਚ ਟਿਕ ਕੇ ਸੰਤੋਖ ਦਾ ਧਾਰਨੀ ਹੋ ਜਾਂਦਾ ਹੈ। ਉਸ ਉੱਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਕਰੀ ਰੱਖਦਾ ਹੈ। ਉਸ ਦਾ ਸਾਰਾ ਸਰੀਰ ਪ੍ਰਭੂ ਦੀ ਯਾਦ ਵਿੱਚ, ਪ੍ਰਭੂ ਦੇ ਅਦਬ ਵਿੱਚ ਰੰਗਿਆ ਰਹਿੰਦਾ ਹੈ। ਸਦਾ ਥਿਰ ਪ੍ਰਭੂ ਦੀ ਜੋਤ ਸਦਾ ਉਸ ਦੇ ਮਨ ਵਿੱਚ ਟਿਕੀ ਰਹਿੰਦੀ ਹੈ। ਸ੍ਰਿਸ਼ਟੀ ਸਿਰਜਣਾ ਬਾਰੇ ਪੜ੍ਹਨ ਲਈ bipran ki reet sach da marg ਭਾਗ 8ਵਾਂ ਆਪ ਜੀ ਪੜ੍ਹ ਸਕਦੇ ਹੋ। gurbaksh singh kala afghana. ਕਿਤਾਬ bipran ki reet ton sach da marg ਭਾਗ 7ਵਾਂ, 8ਵੇਂ ਕਾਂਡ ਦਾ 42ਵਾਂ ਲੇਖ। ਅਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।